ਕਿ ਜਿਹੜੇ ਕੈਨੇਡਾ ਦੇ ਵਿੱਚ ਸਟੂਡੈਂਟ ਫਸੇ ਹੋਏ ਆ, ਇੱਕ ਸਪੈਸ਼ਲ ਕੈਟਾਗਰੀ ਹੈ। ਇਸ ਤਰ੍ਹਾਂ ਨਹੀਂ ਹੈ ਕਿ ਸਾਰੇ ਹੀ ਸਟੂਡੈਂਟਸ ਇਫੈਕਟ ਹੋਏ ਆ। ਇੱਕ ਸਪੈਸ਼ਲ ਕੈਟਾਗਰੀ ਹੈ ਜਿਹੜੀ ਕਿ ਇਫੈਕਟ ਹੋਈ ਆ, ਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜੇ ਸਟੂਡੈਂਟਸ ਆ, ਉਹਨਾਂ ਨੂੰ ਵਾਪਸ ਆਉਣਾ ਪਏਗਾ। ਉਹਨਾਂ ਨੂੰ ਬੜਾ ਜ਼ਰੂਰੀ ਹੈ ਕਿ ਉਹ ਆਪਣਾ ਇੱਥੋਂ ਗਰਾਊਂਡ ਵਰਕ ਚੈੱਕ ਕਰਕੇ, ਟਰੈਵਲ ਏਜੰਟਸ ਜਿਨ੍ਹਾਂ ਦੇ ਥਰੂ ਜਾ ਰਹੇ ਆ, ਕਿਹੜੇ ਕੋਰਸ ਵਿੱਚ ਜਾ ਰਹੇ ਆ, ਉਹਨਾਂ ਦੇ ਹੱਥ ਦੇ ਵਿੱਚ ਕੀ ਸਕਿੱਲ ਆ, ਇਹ ਸਾਰਾ ਕੁਝ ਉਹ ਕਰਕੇ ਜਾਣ, ਕਿ ਯੂਥ ਜਿਹੜਾ ਹੈਗਾ ਬੜੀ ਭਾਰੀ ਮਾਤਰਾ 'ਚ ਵਾਪਸ ਆ ਸਕਦਾ।
ਵਿਦੇਸ਼ ਦੇ ਵਿੱਚ ਬੈਠੇ ਕਈ ਨੌਜਵਾਨ ਜੋ ਕਿ ਫਸੇ ਹੋਏ ਨੇ, ਉਹਨਾਂ ਦੀਆਂ ਕਈ ਦਿੱਕਤਾਂ ਨੇ, ਜੋ ਡੌਂਕੀ ਲਗਾ ਕੇ ਜਾਂਦੇ ਨੇ ਜਾਂ ਫਿਰ ਜੋ ਠੱਗੀ ਦਾ ਸ਼ਿਕਾਰ ਹੋ ਕੇ ਜਿਹੜੇ ਨੇ ਉਹ ਦੂਸਰੇ ਮੁਲਕਾਂ ਦੇ ਵਿੱਚ ਬੈਠ ਜਾਂਦੇ ਨੇ, ਉਹਨਾਂ ਦੇ ਵਿੱਚ ਕਾਫੀ ਦਿੱਕਤਾਂ ਆਉਂਦੀਆਂ ਨੇ। ਪਰ ਹਾਲ ਫਿਲਹਾਲ ਦੀ ਘੜੀ ਦੇ ਵਿੱਚ ਇੱਕ ਚਰਚਾ ਕਾਫੀ ਸੋਸ਼ਲ ਮੀਡੀਆ ਦੇ ਉੱਪਰ ਵੀ ਹੈ, ਜਦੋਂ ਤੋਂ ਕੈਨੇਡਾ ਸਰਕਾਰ ਵੱਲੋਂ ਨਵੇਂ ਕਾਨੂੰਨ ਜਿਹੜੇ ਨੇ ਉਹ ਲਿਆਂਦੇ ਗਏ, ਨਵੇਂ ਨਿਯਮ ਜਿਹੜੇ ਨੇ ਉਹ ਲਿਆਂਦੇ ਗਏ ਨੇ, ਉਸ ਤੋਂ ਬਾਅਦ ਕੈਨੇਡਾ ਦੇ ਵਿੱਚ ਰਹਿ ਰਹੇ ਸਟੂਡੈਂਟਾਂ ਨੂੰ ਵੀ ਕਾਫੀ ਦਿੱਕਤਾਂ ਜਿਹੜੀਆਂ ਨੇ ਉਹ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪੰਜਾਬ ਦੇ ਵਿੱਚੋਂ ਜੋ ਲੋਕ ਬਾਹਰ ਜਾਣਾ ਚਾਹੁੰਦੇ ਨੇ ਜਾਂ ਫਿਰ ਬਾਹਰ ਦੇ ਵਿੱਚ ਜਾ ਕੇ ਰਹਿ ਰਹੇ ਨੇ, ਉਹਨਾਂ ਨੂੰ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈਗਾ। ਜਿਨ੍ਹਾਂ ਦੀ ਪ੍ਰਾਪਰਟੀਆਂ ਪੰਜਾਬ ਦੇ ਵਿੱਚ ਨੇ, ਐਨ ਆਰ ਆਈਜ਼ ਨੇ, ਉਹਨਾਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹਾਲ ਫਿਲਹਾਲ ਦੀ ਘੜੀ ਲਗਾਤਾਰ ਕੰਮ ਤਾਂ ਹੋ ਰਹੇ ਨੇ, ਪਰ ਹੁਣ ਇੱਕ ਵੈਬਸਾਈਟ ਜਿਹੜੀ ਹੈ ਉਹ ਐਨ ਆਰ ਆਈ ਸਭਾ ਵੱਲੋਂ ਲਾਂਚ ਕੀਤੀ ਜਾਣੀ ਹੈ, ਜਿਸ ਦੇ ਵਿੱਚ ਜਿਹੜੇ ਐਨ ਆਰ ਆਈ ਵੀਰ ਨੇ ਉਹ ਉਸ ਵੈਬਸਾਈਟ ਦੇ ਉੱਪਰ ਆਪਣੀ ਹਰੇਕ ਦਿੱਕਤਾਂ ਜਿਹੜੀਆਂ ਨੇ ਉਹ ਕੈਨੇਡਾ ਦੇ ਵਿੱਚ ਬੈਠੇ ਨੇ ਜਾਂ ਫਿਰ ਹੋਰ ਕਿਸੇ ਵਿਦੇਸ਼ ਦੇ ਕਿਸੇ ਵੀ ਕੋਨੇ ਵਿੱਚ ਬੈਠੇ ਨੇ, ਉਸ ਜਗ੍ਹਾ ਦੇ ਉੱਪਰ ਦਰਜ ਕਰਾ ਸਕਦੇ ਨੇ। ਉਹਨਾਂ ਨੂੰ ਐਨ ਆਰ ਆਈ ਸਭਾ ਦੇ ਵਿੱਚ ਆਉਣ ਦੀ ਜਿਹੜੀ ਹੈ ਉਹ ਜ਼ਿਆਦਾ ਲੋੜ ਨਹੀਂ ਪਵੇਗੀ। ਉਸ ਬਾਬਤ ਵੀ ਗੱਲਬਾਤ ਕਰਾਂਗੇ ਤੇ ਕਈ ਮੁੱਦੇ ਹੋਰ ਨੇ, ਉਹਨਾਂ ਦੇ ਉੱਪਰ ਵੀ ਗੱਲਬਾਤ ਜ਼ਰੂਰ ਕਰਾਂਗੇ। ਸਾਡੇ ਨਾਲ ਐਨ ਆਰ ਆਈ ਸਭਾ ਦੇ ਪ੍ਰਧਾਨ ਨੇ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ। ਅੱਛਾ, ਇਹ ਜਦੋਂ ਤੋਂ ਕੈਨੇਡਾ ਸਰਕਾਰ ਨੇ ਨਿਯਮ ਲਾਗੂ ਕਰ ਦਿੱਤੇ ਹੈਗੇ ਨੇ, ਉਦੋਂ ਤੋਂ ਸਟੂਡੈਂਟਾਂ ਦੇ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ ਹੈ। ਸਟੂਡੈਂਟ ਕਹਿ ਰਹੇ ਨੇ ਕਿ ਬਈ ਅਸੀਂ ਹੁਣ ਕਿਹੜੇ ਪਾਸੇ ਜਾਈਏ, ਨਾ ਪੰਜਾਬ ਦੇ ਰਹਿ ਗਏ ਤੇ ਨਾ ਕੈਨੇਡਾ ਦੇ ਰਹਿ ਗਏ। ਐਨ ਆਰ ਆਈ ਸਭਾ ਅਜਿਹੀ ਕਿਹੜੇ ਕੰਮ ਕਰ ਰਹੀ ਹੈ ਜਿਸ ਕਾਰਨ ਜਿਹੜੇ ਨੌਜਵਾਨ ਨੇ ਜਾਂ ਫਿਰ ਜੋ ਫਸੇ ਹੋਏ ਨੇ, ਜਿਨ੍ਹਾਂ ਨੂੰ ਦਿੱਕਤਾਂ ਦਾ ਸਾਹਮਣਾ ਆ ਰਿਹਾ ਹੈ, ਜੋ ਐਨ ਆਰ ਆਈਜ਼ ਨੇ ਜਿਨ੍ਹਾਂ ਦੀ ਪ੍ਰਾਪਰਟੀਆਂ ਪੰਜਾਬ ਦੇ ਵਿੱਚ ਨੇ, ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਆਲ ਓਵਰ ਹੁਣ ਐਨ ਆਰ ਆਈ ਸਭਾ ਕਿਸ ਬਿਹਾਫ ਦੇ ਉੱਪਰ ਕੰਮ ਕਰੇ, ਕਿਉਂਕਿ ਜਦੋਂ ਤੋਂ ਪੰਜਾਬ ਸਰਕਾਰ ਵੱਲੋਂ ਲਗਾਤਾਰ ਨਿਯਮ ਜਿਹੜੇ ਨੇ ਉਹ ਲਾਗੂ ਕੀਤੇ ਗਏ ਨੇ, ਉਸ ਦੇ ਵਿੱਚ ਕੀ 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 ਚੀਜ਼ਾਂ ਬਦਲੀਆਂ ਜਿਹੜੀਆਂ ਨੇ ਉਹ ਐਨ ਆਰ ਆਈ ਸਭਾ ਦੇ ਵਿੱਚ ਹੋਈਆਂ ਨੇ, ਉਹ ਵੀ ਪਲੀਜ਼।
ਅੱਛਾ, ਇਸ ਤਰ੍ਹਾਂ ਹੈ ਕਿ ਐਨ ਆਰ ਆਈ ਸਭਾ, ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇੱਕ ਬ੍ਰਿਜ ਦਾ ਕੰਮ ਕਰਦੀ ਹੈ। ਸਾਡੀ ਕੋਈ ਗਵਰਨਮੈਂਟ ਆਰਗੇਨਾਈਜੇਸ਼ਨ ਤਾਂ ਨਹੀਂ ਹੈ, ਪਰ ਸਾਡੇ ਵਿੱਚ ਜਿਸ ਤਰ੍ਹਾਂ ਐਨ ਆਰ ਆਈ ਡਿਪਾਰਟਮੈਂਟ ਜਿਹੜਾ ਹੈ ਟਾਈਮ ਟੂ ਟਾਈਮ ਸਾਡੇ ਕੋਲੋਂ ਆਪਣੇ ਸੁਝਾਅ ਵੀ ਲੈਂਦਾ ਰਹਿੰਦਾ, ਕਿਉਂਕਿ ਐਨ ਆਰ ਆਈਜ਼ ਡਾਇਰੈਕਟਲੀ he N R I ਸਭਾ ਦੇ ਨਾਲ ਜਿਹੜੇ ਉਹ ਜੁੜੇ ਹੋਏ ਆ। ਪਹਿਲਾ ਜਿਹੜਾ ਤੁਹਾਡਾ ਕੁਐਸਚਨ ਸੀ, ਉਹਨੂੰ ਮੈਂ ਸਪਲਿਟ ਕਰਕੇ ਤੁਹਾਡਾ ਜਵਾਬ ਦੇ ਦਿੰਦੀ ਆ ਕਿ ਜਿਹੜੇ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੇ ਕੈਨੇਡਾ ਦੇ ਵਿੱਚ ਸਟੂਡੈਂਟ ਫਸੇ ਹੋਏ ਆ, ਇੱਕ ਸਪੈਸ਼ਲ ਕੈਟਾਗਰੀ ਹੈ। ਇਸ ਤਰ੍ਹਾਂ ਨਹੀਂ ਹੈ ਕਿ ਸਾਰੇ ਹੀ ਸਟੂਡੈਂਟਸ ਇਫੈਕਟ ਹੋਏ ਆ। ਇੱਕ ਸਪੈਸ਼ਲ ਕੈਟਾਗਰੀ ਹੈ ਜਿਹੜੀ ਕਿ ਇਫੈਕਟ ਹੋਈ ਆ ਔਰ ਉਹਦੇ ਰੀਜ਼ਨਸ ਹੈ ਪਿੱਛੇ ਦਿੱਤੇ ਹੋਏ। ਇਸ ਤਰ੍ਹਾਂ ਨਹੀਂ ਹੈ ਕਿ ਜਿਹੜੇ, ਔਰ ਇਹ ਗੱਲ ਹੈ ਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜੇ ਸਟੂਡੈਂਟਸ ਆ, ਉਹਨਾਂ ਨੂੰ ਵਾਪਸ ਆਉਣਾ ਪਏਗਾ।
ਉਹਦੇ ਸੰਬੰਧ ਦੇ ਵਿੱਚ ਇੱਕ ਅਸੀਂ ਸੈਮੀਨਾਰ ਜਿਹੜਾ ਹੈ ਰੱਖ ਰਹੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਸਟੂਡੈਂਟਸ ਨੂੰ ਜਾਂ ਯੂਥ ਜਿਹੜਾ ਕਹਿ ਲਈਏ, ਉਹਨੂੰ ਐਕੋਮੋਡੇਟ ਕੀਤਾ ਜਾਏਗਾ, ਪਹਿਲੀ ਗੱਲ। ਦੂਸਰਾ ਜਿਹੜਾ ਹੈ ਕਿ ਸਟੂਡੈਂਟਸ ਜਦੋਂ ਜਾਂਦੇ ਆ, ਇੱਥੋਂ ਜਾਂਦੇ ਆ, ਉਹਨਾਂ ਨੂੰ ਬੜਾ ਜ਼ਰੂਰੀ ਹੈ ਕਿ ਉਹ ਆਪਣਾ ਇੱਥੋਂ ਗਰਾਊਂਡ ਵਰਕ ਚੈੱਕ ਕਰਕੇ ਟਰੈਵਲ ਏਜੰਟਸ ਜਿਨ੍ਹਾਂ ਦੇ ਥਰੂ ਜਾ ਰਹੇ ਆ, ਕਿਹੜੇ ਕੋਰਸ ਵਿੱਚ ਜਾ ਰਹੇ ਆ, ਉਹਨਾਂ ਦੇ ਹੱਥ ਦੇ ਵਿੱਚ ਕੀ ਸਕਿੱਲ ਆ, ਇਹ ਸਾਰਾ ਕੁਝ ਉਹ ਕਰਕੇ ਹੀ ਜਾਣ। ਇਸ ਤਰ੍ਹਾਂ ਨਹੀਂ ਹੈਗਾ ਕਿ ਜੇ ਤੁਸੀਂ ਇੱਥੋਂ ਲੋਨ ਲੈ ਲਿਆ, ਉਹ ਲੋਨ ਇਨਫ ਨਹੀਂ ਹੈ ਉੱਥੇ ਜਾ ਕੇ ਸਰਵਾਈਵ ਕਰਨ ਲਈ, ਔਰ ਇੱਥੋਂ ਆਪਣੇ ਹੱਥ ਦੇ ਵਿੱਚ ਸਕਿੱਲ ਲੈ ਕੇ ਜਾਣ। ਤੀਸਰੀ ਚੀਜ਼ ਜਿਹੜੀ ਤੁਸੀਂ ਕਹਿ ਰਹੇ ਹੈ ਕਿ ਐਨ ਆਰ ਆਈ ਸਭਾ ਜਿਸ ਤਰ੍ਹਾਂ ਹੁਣ ਐਨ ਆਰ ਆਈ ਅਫੇਅਰਸ ਦੇ ਵਿੱਚ ਇੱਕ ਇਹ ਬੜੀਆਂ ਅੰਦਰ ਵੈਬਸਾਈਟ ਦੇ ਬਾਰੇ ਅਸੀਂ ਬਿਲਕੁਲ ਐਨ ਆਰ ਆਈ ਸਭਾ ਦੀ ਵੈਬਸਾਈਟ ਬਾਰੇ ਅਸੀਂ ਗੱਲ ਨਹੀਂ ਕਰਾਂਗੇ ਔਰ ਕੀ ਉਹਦੇ 'ਚ ਹੈ ਉਹ ਵੀ ਨਹੀਂ ਗੱਲ ਕਰਾਂਗੇ। ਉਹਦਾ ਰੀਜ਼ਨ ਇਹ ਹੈ ਕਿ ਅੱਜ ਸਾਡਾ ਸਮਾਗਮ ਸੀਗੇ ਔਰ ਜਿਸ ਤਰ੍ਹਾਂ ਡਾਕਟਰ ਮਨਮੋਹਨ ਸਿੰਘ ਹੁਣਾਂ ਦੀ ਇਹ ਦੇਹਾਂਤ ਕਰਕੇ ਸਾਨੂੰ ਪੋਸਟਪੋਨ ਕਰਨਾ ਕਰਨਾ ਪਿਆ, ਉਹ ਫਿਰ ਜਦੋਂ ਆਪਾਂ ਵੈਬਸਾਈਟ ਦਾ ਉਦਘਾਟਨ ਕਰਾਂਗੇ ਉਦੋਂ ਡਿਸਕਸ ਕਰਾਂਗੇ। ਪਰ ਅੱਜ ਜਿਹੜੇ ਇਹ ਮੈਂ ਤੁਹਾਡੇ ਕੁਐਸਚਨ ਹੈਗੇ ਇਹਨਾਂ ਦਾ ਔਰ ਮੈਂ ਤੁਹਾਨੂੰ ਜਵਾਬ ਦੇ ਦਿੰਦੀ ਹਾਂ ਕਿ ਐਨ ਆਰ ਆਈ ਅਫੇਅਰਸ ਜਿਹੜਾ ਹੈ ਉਹਦੇ ਵਿੱਚ ਇੱਕ ਚਰਚਾ ਬੜੀ ਚੱਲ ਰਹੀ ਹੈ, ਕਿਹੜਾ ਯੂਥ ਹੈਗਾ ਉਹਨੂੰ ਕਿਸ ਤਰ੍ਹਾਂ ਐਕੋਮੋਡੇਟ ਕਰਨਾ। ਔਰ ਤੁਹਾਨੂੰ ਸ਼ਾਇਦ ਪਤਾ ਹੀ ਹੋਏਗਾ ਕਿ ਚੀਫ ਪੈਟਰਨ ਸਾਹਿਬ ਸਾਡੇ ਐਨ ਆਰ ਆਈ ਸਭਾ ਦੇ ਸੀ ਐਮ ਭਗਵੰਤ ਸਿੰਘ ਮਾਨ, ਉਹਨਾਂ ਨੇ ਰੀਸੈਂਟਲੀ ਇੰਡਸਟਰੀ ਵੀ ਲਿਆਉਣ ਦੀ ਜਿਹੜਾ ਹੈਗਾ ਉਪਰਾਲਾ ਚੱਲ ਰਿਹਾ। ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਯੂਥ ਜਿਹੜਾ ਹੈਗਾ ਬੜੀ ਭਾਰੀ ਮਾਤਰਾ 'ਚ ਵਾਪਸ ਆ ਸਕਦਾ, ਉਹਨਾਂ ਨੂੰ ਕਿਸ ਤਰ੍ਹਾਂ ਇੰਪਲੋਇਮੈਂਟ ਵੀ ਦੇਣੀ ਹੈ। ਹਾਂਜੀ।
ਅੱਛਾ, ਸੀਐਮ ਭਗਵੰਤ ਸਿੰਘ ਮਾਨ ਹੋਰੀ ਤਾਂ ਸਟੇਜਾਂ ਤੋਂ ਉੱਪਰ ਐਲਾਨ ਵੀ ਬਹੁਤ ਕਰ ਰਹੇ ਨੇ ਕਿ ਬਈ ਜੋ ਵਿਦੇਸ਼ਾਂ ਦੇ ਵਿੱਚ ਸਾਡੇ ਨੌਜਵਾਨ ਨੇ ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆ ਕੇ ਰੋਜ਼ਗਾਰ ਦੇਣਾ ਹੈ, ਕੰਮ ਦੇਣਾ ਹੈ ਅਤੇ ਉਹਨਾਂ ਨੂੰ ਇਸੇ ਜਗ੍ਹਾ ਦੇ ਉੱਪਰ ਰੱਖਣਾ ਹੈਗਾ ਹੈ। ਤੁਹਾਨੂੰ ਲੱਗਦਾ ਇਹ ਪੋਸੀਬਲ ਹੈ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਹੁਣ ਕੰਮ ਚੱਲ ਰਹੇ ਨੇ, ਜਾਂ ਫਿਰ ਕੈਨੇਡਾ ਸਰਕਾਰ ਨੇ ਜਿਸ ਤਰੀਕੇ ਦੇ ਨਾਲ ਕਈ ਚੀਜ਼ਾਂ ਕੀਤੀਆਂ ਨੇ, ਹੋਰ ਮੁਲਕ ਜੋ ਕਰ ਰਹੇ ਨੇ?
ਦੇਖੋ, ਸਭ ਤੋਂ ਪਹਿਲਾਂ ਨਾ ਤੁਹਾਡੇ ਆਪਣੇ ਆਪ ਦੇ ਉੱਪਰ ਵੀ ਹੁੰਦਾ। ਹੁਣ ਮੈਂ ਅਸੀਂ ਮੈਂ ਵੀ ਸਟੂਡੈਂਟ ਗਈ ਸੀ ਵੀਹ ਸਾਲ ਪਹਿਲਾਂ। ਆਪਾਂ ਉੱਥੇ ਜਾ ਕੇ ਜਿਹੜੇ ਕੰਮ ਕਰਦੇ ਆ, ਜੇ ਆਪਾਂ ਉਹੀ ਕੰਮ ਇੱਥੇ ਵੀ ਕਰੀਏ ਜਾਂ ਆਪਾਂ ਬਿਲਕੁਲ ਇਸ ਗੱਲ ਨੂੰ ਆਪਣੀ ਸ਼ਰਮ ਲਾਹ ਦਈਏ ਜਾਂ ਆਪਾਂ ਇਹਨੂੰ ਪਰਸਨਲ ਲਾ ਲਈਏ, ਆਪਾਂ ਇੱਥੇ ਮਿਹਨਤ ਨਾਲ ਕੰਮ ਕਰੀਏ ਤਾਂ ਅੱਛੀ ਜ਼ਿੰਦਗੀ ਜਿਹੜੀ ਆਪਾਂ ਬਤੀਤ ਕਰ ਸਕਦੇ ਹਾਂ। ਜਿਹੜੇ ਸਟੂਡੈਂਟਸ, ਇਹ ਮੈਂ ਤੁਹਾਡੇ ਤੇ ਕੁਐਸਚਨ ਕਰ ਦਿੰਦੀ ਹਾਂ ਜਾਂ ਜਿਹੜੇ ਸੁਣਨ ਵਾਲੇ ਉਹਨਾਂ ਤੇ, ਤੁਸੀਂ ਤੀਹ ਲੱਖ, ਚਾਲੀ ਲੱਖ, ਪੰਜਾਹ ਲੱਖ ਜਾਂ ਅੱਸੀ ਅੱਸੀ ਲੱਖ ਰੁਪਈਆ ਵੀ ਲਜਾ ਲਗਾ ਕੇ ਜੇ ਬਾਹਰ ਜਾਣ ਦੀ ਕਪੈਸਿਟੀ ਰੱਖਦੇ ਹਾਂ ਤੇ ਇੱਥੇ ਅਸੀਂ ਕੰਮ ਕਰਨ ਦੀ ਜੇ ਉਨਾ ਹੀ ਪੈਸਾ ਲਗਾ ਕੇ ਤਾਂ ਅਸੀਂ ਉੱਥੇ ਨਾਲੋਂ ਵਧੀਆ ਜੀਵਨ ਬਤੀਤ ਕਰ ਸਕਦੇ ਹਾਂ। ਸੀਐਮ ਭਗਵੰਤ ਸਿੰਘ ਮਾਨ ਹੁਣੀ ਡੈਫੀਨੇਟਲੀ ਟਰਾਈ ਕਰ ਰਹੇ ਆ। ਦੇਖੋ, ਜਿਹੜੀਆਂ ਚੀਜ਼ਾਂ ਪਹਿਲੀਆਂ ਸਰਕਾਰਾਂ ਦੇ ਵਿੱਚ ਨਹੀਂ ਹੋਈਆਂ ਉਹ ਅੱਛੀਆਂ ਇਸ ਨਵੀਂ ਸਰਕਾਰ ਜਿਹੜੀ ਹੈਗੀ ਆ, ਕਿਉਂਕਿ ਐਨ ਆਰ ਆਈ ਸਭਾ ਦੇ ਵਿੱਚ ਕੰਮ ਕਰਦੇ ਹੋਏ ਔਰ ਭਗਵੰਤ ਸਿੰਘ ਮਾਨ ਸਾਡੇ ਚੀਫ ਪੈਟਰਨ ਹੈਗੇ ਆ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੀਆਂ ਅਸੀਂ ਐਨ ਆਰ ਆਈਜ਼ ਦੇ ਵਾਸਤੇ ਕਰ ਰਹੇ ਚੀਜ਼ਾਂ, ਉਹ ਸਾਨੂੰ ਪਤਾ ਹੈ ਕਿ ਉਹ ਚਾਹੁੰਦੇ ਆ ਵੀ ਯੂਥ ਜਿਹੜਾ ਆ ਉੱਥੇ ਜਾ ਕੇ ਐਕਸਪਲੋਇਟ ਨਾ ਹੋਵੇ, ਔਰ ਉਹਦੇ ਕਰਕੇ ਜਿਹੜੇ ਐਨ ਆਰ ਆਈ ਸਭਾ ਔਰ ਐਨ ਆਰ ਆਈ ਅਫੇਅਰਸ ਬੜੇ ਉਪਰਾਲੇ ਕਰ ਰਹੀ ਹੈ। ਹਾਂਜੀ।
ਅੱਛਾ, ਜਿਸ ਤਰੀਕੇ ਦੇ ਨਾਲ ਐਨ ਆਰ ਆਈ ਸਭਾ ਕੰਮ ਕਰ ਰਹੀ ਹੈਗੀ ਹੈ, ਲੋਕ ਜੋ ਐਨ ਆਰ ਆਈਜ਼ ਨੇ, ਉਹਨਾਂ ਦੀਆਂ ਕਈ ਦਿੱਕਤਾਂ ਨੇ। ਕਈ ਤਾਂ ਇਹ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਵੀ ਐਨ ਆਰ ਆਈ ਸਭਾ ਦੇ ਵਿੱਚ ਕੰਮ ਤੇਜ਼ੀ ਨਾਲ ਨਹੀਂ ਹੋ ਰਿਹਾ ਹੈ। ਕਿੰਨੀ ਕੁ ਤੇਜ਼ੀ ਨਾਲ ਐਨ ਆਰ ਆਈ ਸਭਾ ਦੇ ਵਿੱਚ ਕੰਮ ਹੋ ਰਿਹਾ ਹੈ ਤੇ ਕੀ ਕੁਝ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
N R I ਸਭਾ ਦੇ ਵਿੱਚ ਕੰਮ ਇਸ ਤਰ੍ਹਾਂ, ਜਦੋਂ ਆਪਾਂ ਕਹਿੰਦੇ ਤੇਜ਼ੀ ਨਾਲ ਨਹੀਂ ਹੋ ਰਿਹਾ, ਉਹਦਾ ਰੀਜ਼ਨ, ਇਹਦੇ ਦੋ ਰੀਜ਼ਨ ਮੈਂ ਤੁਹਾਨੂੰ ਦੱਸ ਸਕਦੀ ਹਾਂ। ਇੱਕ ਤਾਂ ਹੈ ਕਿ ਜਦੋਂ ਐਨ ਆਰ ਆਈਜ਼ ਪਹਿਲਾਂ ਸਾਰੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਤੁਸੀਂ ਆਣਾ ਕਦੋਂ। ਪਹਿਲਾਂ ਉਹ ਡਿਫਰੈਂਟ ਡਿਫਰੈਂਟ ਜਗ੍ਹਾ ਦੇ ਉੱਪਰ ਜਾ ਕੇ ਔਰ ਉਹਨਾਂ ਦੀ ਆਲਰੇਡੀ ਹੀ ਜਿਹੜੀਆਂ ਐਪਲੀਕੇਸ਼ਨਸ ਪੈਂਡਿੰਗ ਹੁੰਦੀਆਂ, ਔਰ ਉਹਦੇ ਬਾਅਦ ਜਦੋਂ ਲੈ ਕੇ ਆਉਂਦੇ ਤਾਂ ਸਾਡੇ ਉੱਪਰ ਥੋਪ ਦਿੰਦੇ ਆ, ਪਹਿਲੀ ਗੱਲ। ਦੂਸਰਾ ਜਿਹੜਾ ਹੈਗਾ ਹੈ ਕਿ ਜਿਹੜੇ ਮਸਲੇ ਕੋਰਟਸ ਦੇ ਵਿੱਚ ਆ, ਉਹ ਸਾਡੇ ਕੋਲ ਆਉਂਦੇ ਤੇ ਅਸੀਂ ਉਹਨੂੰ ਨਹੀਂ, ਉਹਦੇ ਉੱਪਰ ਅਸੀਂ ਕੋਈ ਐਕਸ਼ਨ ਨਹੀਂ ਕਰ ਸਕਦੇ। ਇਹ ਇਹ ਦੋ ਚੀਜ਼ਾਂ। ਔਰ ਜਿਹੜਾ N R I department, N R I ਸਾਡੇ ਐਨ ਆਰ ਆਈ ਸਭਾ ਦਾ ਰੋਲ ਹੈ, ਉਹਦੇ ਵਿੱਚ ਇਸ ਤਰ੍ਹਾਂ ਹੈ ਕਿ ਜਿਹੜਾ ਸਰਕਾਰ ਦੀ ਮਿੱਥਾ ਮਿੱਥੀ ਹੋਈ ਟਰਮ ਆ ਕਿ ਇਹਦੇ ਵਿੱਚ ਤੁਸੀਂ ਮਸਲਾ ਹੱਲ ਕਰਨਾ, ਸਾਡੀ ਰਿਸਪੌਂਸਿਬਿਲਟੀ ਅਸੀਂ ਕੰਪਲੇਂਟ ਲੈ ਕੇ ਉਹਨੂੰ ਰਿਸਪੈਕਟਿਵ ਡਿਪਾਰਟਮੈਂਟ ਕੋਲ ਸੈਂਡ ਕਰ ਦੇਣੀ। ਉਸ ਤੋਂ ਬਾਅਦ ਵਿੱਚ ਜੇ ਉਹ ਪੁਲਿਸ ਦਾ ਡਿਪਾਰਟਮੈਂਟ ਆ ਜਾਂ ਰੈਵਨਿਊ ਦਾ ਡਿਪਾਰਟਮੈਂਟ ਆ, ਸਰਕਾਰ ਦੀਆਂ ਮਿੱਥੀ ਹੋਈ ਟਰਮ ਆ ਕਿ ਕਿਹਦੇ ਵਿੱਚ ਤੁਸੀਂ ਉਹ ਮਸਲੇ ਨੂੰ ਹੱਲ ਕਰਨਾ, ਔਰ ਉਹਦੇ ਵਿੱਚ ਸਾਡੇ ਕੋਲ ਰਿਸਪੌਂਸ ਆ ਰਹੇ ਹੈ। ਜਿਹੜੀ ਪੰਦਰਾਂ ਦਿਨਾਂ ਦੇ ਵਿੱਚ ਪੁਲਿਸ ਦੀ ਇਨਵੈਸਟੀਗੇਸ਼ਨ ਆ, ਉਹ ਵੀ ਆ ਰਹੀ ਹੈ। ਐਫ ਆਈ ਆਰ ਕਿੰਨੀ ਦੇਰ ਤਿੰਨ ਮਹੀਨਿਆਂ ਦੇ ਵਿੱਚ ਕਰਨੀ, ਉਹ ਵੀ ਹੋ ਰਹੀ ਆ। ਔਰ ਮੈਨੂੰ ਲੱਗਦਾ ਕਿ ਜੇ ਇਹ ਗੱਲ ਕਿਸੇ ਨੇ ਕਹੀ ਹੈ ਤਾਂ ਮੈਂ ਇਸ ਗੱਲ ਦੇ ਨਾਲ ਬਿਲਕੁਲ ਐਗਰੀ ਨਹੀਂ ਕਰਦੀ, ਕਿਉਂਕਿ ਸਾਡੇ ਕੋਲ ਰਿਪੋਰਟਸ ਆ ਕਿ ਕਿੰਨੀਆਂ ਕੰਪਲੇਂਟ ਸੋਲਵ ਹੋ ਗਈਆਂ। ਈਵਨ ਜਿਹੜੀ ਪਿਛਲੀ ਵਾਰ ਮਿਲਣੀ ਹੋਈ ਸੀ, ਉਹਦੀ ਵੀ ਪ੍ਰੋਪਰ ਰਿਪੋਰਟ ਹੈ ਕਿ ਐਨ ਆਰ ਆਈਜ਼ ਦੀਆਂ ਜਿੰਨੀਆਂ ਕੰਪਲੇਂਟਸ ਆਈਆਂ ਸੀ, ਉਹਦੇ ਵਿੱਚੋਂ ਵੀਹ ਜਿੰਨੀਆਂ ਉਹਨਾਂ ਸਿਰਫ ਇੱਕ ਹੀ ਕੰਪਲੇਂਟ ਹਾਲੇ ਤੱਕ ਅਨਰਿਜ਼ੋਲਵ ਆ, ਉਹ ਵੀ ਇਸ ਕਰਕੇ ਕਿਉਂਕਿ ਉਹ ਕੋਰਟ ਦੇ ਵਿੱਚ ਆ, ਔਰ ਬਾਕੀ ਜਿਹੜੀਆਂ ਸਾਰੀਆਂ ਕੰਪਲੇਂਟਸ ਉਹਨਾਂ ਦਾ ਹੱਲ ਹੋ ਚੁੱਕਾ।
ਅੱਛਾ, ਤੁਹਾਡੇ ਟੈਨਿਓਰ ਦੇ ਵਿੱਚ ਹੁਣ ਤੱਕ ਜੋ ਤੁਹਾਡਾ ਟੈਨਿਓਰ ਹੈਗਾ, ਇਹ ਇਸ ਦੇ ਵਿੱਚ ਕਿੰਨੇ ਕੁ ਦਿੱਕਤਾਂ, ਕੰਪਲੇਂਟਸ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ ਐਨ ਆਰ ਆਈਜ਼ ਦੀਆਂ ਤੇ ਕਿੰਨੀਆਂ ਸੋਲਵ ਹੋ ਚੁੱਕੀਆਂ ਨੇ, ਕੋਈ ਨੰਬਰ?
ਦੇਖੋ, ਸਾਡੇ ਕੋਲ ਜਿਹੜੀ ਅਸੀਂ ਛੇ ਤਰੀਕ ਨੂੰ report N R I affairs ਦੇ ਵਿੱਚ ਭੇਜੀ ਸੀ, ਉਹਦੇ ਅਕੋਰਡਿੰਗਲੀ ਸਾਡੇ ਇੱਕ ਸਾਲ ਦੇ ਵਿੱਚ ਤਿੰਨ ਸੌ ਅੱਸੀ ਕੰਪਲੇਂਟਸ ਜਿਹੜੀਆਂ ਸਾਡੇ ਤੋਂ ਆਈਆਂ ਸੀ, ਉਹਦੇ ਵਿੱਚੋਂ ਸਾਡੀਆਂ ਜਿਹੜੀਆਂ ਹੈਗੀਆਂ ਤਿੰਨ ਸੌ ਅਠਾਰਾਂ ਜਿਹੜੀਆਂ ਕੰਪਲੇਂਟਸ ਆ, ਉਹ ਰਿਜ਼ੋਲਵ ਹੋ ਚੁੱਕੀਆਂ। ਰਿਜ਼ੋਲਵ ਦਾ ਮਤਲਬ ਕਿ ਉਹ ਰਿਸਪੈਕਟਿਵ ਡਿਪਾਰਟਮੈਂਟ ਕੋਲ ਚਲੀਆਂ ਗਈਆਂ, ਜਾਂ ਮਤਲਬ ਕਈਆਂ ਦੇ ਵਿੱਚ ਇਸ ਤਰ੍ਹਾਂ ਕਈਆਂ ਨੇ ਵਿਡਰਾਅ ਕਰਾ ਲਈਆਂ ਔਰ ਬਾਕੀ ਜਿਹੜੀਆਂ ਉਹ ਪੈਂਡਿੰਗ ਹੈਗੀਆਂ।
ਅੱਛਾ, ਕੁਝ ਐਨ ਆਰ ਆਈ ਵਿਦੇਸ਼ ਦੇ ਵਿੱਚ ਬਹਿ ਕੇ ਵੀ ਜਾਂ ਫਿਰ ਜਦੋਂ ਪੰਜਾਬ ਦੇ ਵਿੱਚ ਵੀ ਆਉਂਦੇ ਨੇ, ਇੰਟਰਵਿਊਜ਼ ਕਾਫੀ ਹੁੰਦੀਆਂ ਨੇ, ਉਹ ਕਹਿੰਦੇ ਨੇ ਵੀ ਅਸੀਂ ਪੰਜਾਬ ਦੇ ਵਿੱਚ ਆ ਕੇ ਰਹਿਣਾ ਤਾਂ ਚਾਹੁੰਦੇ ਹਾਂ, ਅਸੀਂ ਪੰਜਾਬ ਦੇ ਵਿੱਚ ਆ ਕੇ ਕੰਮ ਕਰਨਾ ਚਾਹੁੰਦੇ ਹਾਂ, ਇਸ ਜਗ੍ਹਾ ਦੇ ਉੱਪਰ ਪੈਸਾ ਇਨਵੈਸਟ ਕਰਨਾ ਚਾਹੁੰਦੇ ਹਾਂ, ਪਰ ਇਸ ਜਗ੍ਹਾ ਦੇ ਉੱਪਰ ਅਸੀਂ ਸੁਰੱਖਿਅਤ ਨਹੀਂ ਹੈਗੇ ਆ, ਕਿਸੇ ਤਰੀਕੇ ਦੇ ਨਾਲ ਸਾਨੂੰ ਸੁਰੱਖਿਆ ਪ੍ਰਦਾਨ ਨਹੀਂ ਹੁੰਦੀ। ਐਨ ਆਰ ਆਈ ਸਭਾ ਐਨ ਆਰ ਆਈਜ਼ ਦੇ ਲਈ ਅਜਿਹਾ ਕੀ ਕਰੇਗੀ ਜਿਸ ਕਾਰਨ ਐਨ ਆਰ ਆਈਜ਼ ਜਿਹੜੇ ਹੈਗੇ ਨੇ, ਬਾਹਰੋਂ ਆਉਂਦੇ ਨੇ, ਉਹ ਸੁਰੱਖਿਆ ਆਪਣੇ ਆਪ ਨੂੰ ਸੁਰੱਖਿਅਤ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਫੀਲ ਕਰ ਸਕਣ?
ਦੇਖੋ, ਇਹ ਨਾ ਡਿਪ- ਇਹਦੇ 'ਚ ਮੈਂ ਤੁਹਾਨੂੰ ਸਪੈਸੀਫਿਕ ਤਾਂ ਨਹੀਂ ਕਰ ਸਕਦੀ ਔਰ ਹਰੇਕ ਦਾ ਨਹੀਂ ਹੁੰਦਾ। ਇਹਦੇ 'ਚ ਤਾਂ ਜਿਸ ਤਰ੍ਹਾਂ N R Is investment plans ਹੈਗੇ ਆ, ਐਨ ਆਰ ਆਈਜ਼ ਲਈ ਸਪੈਸੀਫਿਕ ਗ੍ਰਾਂਟਸ ਹੈਗੀਆਂ ਜਿਹੜੀਆਂ ਦਿੱਤੀਆਂ ਜਾ ਸਕਦੀਆਂ। ਜੇ ਕਿਸੇ ਨੂੰ ਮਸਲਾ ਆਂਦਾ, ਸਾਡੇ ਤੋਂ ਕੋਈ ਇਹੋ ਜਿਹੀ ਕੰਪਲੇਂਟ ਨਹੀਂ ਆਈ। ਹਾਂ, ਜਿਹਦੇ ਕੋਲ ਜਿਸ ਨੂੰ ਪ੍ਰੋਬਲਮ ਆਂਦੀ ਹੈ, ਸਾਨੂੰ ਆ ਕੇ ਦੱਸੇ। ਅਸੀਂ ਸੇਵਾ ਲਈ ਐਨ ਆਰ ਆਈਜ਼ ਦੇ ਬੈਠੇ ਹੋਏ ਆ। ਕੋਈ ਪ੍ਰੋਬਲਮ ਆਂਦੀ ਹੈ ਤੇ ਸਾਨੂੰ ਤੁਸੀਂ ਦੱਸੋ ਕਿ ਕਿੱਥੇ ਪ੍ਰੋਬਲਮ ਆਈ ਹੈ। ਹਾਂਜੀ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਐਨ ਆਰ ਆਈ ਸਭਾ ਪ੍ਰਧਾਨ ਸਾਡੇ ਨਾਲ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਕਿ ਕੁਝ ਅ, ਕਈ ਸਮੱਸਿਆ ਜਿਹੜੀਆਂ ਆਉਂਦੀਆਂ ਪਈਆਂ ਨੇ ਹਾਲ ਫਿਲਹਾਲ ਦੀ ਘੜੀ ਦੇ ਵਿੱਚ, ਉਹ ਐਨ ਆਰ ਆਈ ਸਭਾ ਲਗਾਤਾਰ ਸੋਲਵ ਕਰਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਕੈਮਰਾ ਸਰਪੰਚ ਦੇ ਨਾਲ ਰਾਜ ਗੁਪਤਾ, babushahi times, Jalandhar.